ਅੱਜ ਗੁਰੂ ਮਹਾਰਾਜ ਦੇ ਜਿਹੜੇ ਕਵਾੜ ਖੁੱਲ੍ਹਣੇ ਸੀ ਸੰਗਤਾਂ ਲਈ, ਉਹ ਖੁੱਲ੍ਹ ਚੁੱਕੇ ਹਨ। ਇਹ ਕਵਾਂਗੇ ਆਪ ਜੀ ਨੂੰ, ਚਰਨਾਂ 'ਚ ਬੇਨਤੀ ਕਰਾਂਗੇ ਕਿ ਅਜੇ ਥੋੜ੍ਹੇ ਜਿਹੇ ਜਿਹੜੇ ਜ਼ਿਆਦਾ ਬਜ਼ੁਰਗ ਹੈ ਨਾ, ਉਹ ਥੋੜ੍ਹਾ ਜਿਹਾ ਆਉਣ ਤੋਂ ਗੁਰੇਜ਼ ਕਰਨ। ਜਿਸ ਦਿਨ ਤੱਕ ਉੱਪਰ ਤੱਕ ਘੋੜਾ ਆ ਜਾਵੇਗਾ, ਆਪ ਜੀ ਆ ਸਕਦੇ ਹੋ। ਬਹੁਤ ਜਲਦੀ ਹੀ ਹੇਮਕੁੰਟ ਸਾਹਿਬ ਦੀ ਜਿਹੜੇ ਘੋੜੇ ਆਉਂਦੇ ਆ, ਉਹ ਘੋੜੇ ਵੀ ਆਉਣੇ ਸ਼ੁਰੂ ਹੋ ਜਾਣੇ ਆ। ਅਜੇ ਤਾਂ ਥੋੜ੍ਹਾ ਟਾਈਮ ਲੱਗੇਗਾ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਇਹ ਜਿਹੜੀ ਯਾਤਰਾ ਹੈ, ਵੈਸੇ ਤਾਂ ਲੋਕੀ ਬਹੁਤ ਕਠਿਨ ਕਹਿੰਦੇ ਹਨ, ਪਰ ਇਹ ਅੰਮ੍ਰਿਤ ਕੁੰਡ ਸਰੋਵਰ ਹੈ। ਜਦੋਂ ਇਹਦੇ ਵਿੱਚ ਇਸ਼ਨਾਨ ਕਰ ਲੈਂਦੇ ਹਨ ਤੇ ਆਪਣੇ ਆਪ ਨੂੰ ਬੜਾ ਤਰੋ ਤਾਜ਼ਾ ਮਹਿਸੂਸ ਕਰਦੇ ਹਨ। ਉਹ ਕਹਿੰਦੇ ਬੜਾ ਆਨੰਦ ਆਇਆ ਇੱਥੇ ਦੀ ਯਾਤਰਾ ਕਰਕੇ। ਪਰ ਦੇਖੋ, ਆਪਾਂ ਆਪਣੇ ਸਰੀਰ ਨਾਲ ਧੱਕਾ ਵੀ ਨਹੀਂ ਕਰ ਸਕਦੇ। ਅਜੇ ਗਲੇਸ਼ੀਅਰ ਹੈਗਾ, ਛੋਟੇ ਬੱਚੇ ਅਤੇ ਜਿਹੜੇ ਬਜ਼ੁਰਗ ਹਨ, ਥੋੜ੍ਹਾ ਆਉਣ ਤੋਂ ਗੁਰੇਜ਼ ਕਰਨ। ਜਿਸ ਦਿਨ ਇੱਥੇ ਆਪਣੇ ਘੋੜਾ ਖੱਚਰ ਤੇ ਜਾਂ ਕਾਂਡੀ ਦਾ ਇੰਤਜ਼ਾਮ ਪੂਰਾ ਵਧੀਆ ਹੋ ਜਾਏਗਾ, ਉਸ ਦਿਨ ਆ ਸਕਦੇ ਹਨ। ਜਿਸ ਤਰ੍ਹਾਂ ਕਿ ਨੌਜਵਾਨ ਆਪਣੇ ਕਈ ਮੋਟਰਸਾਈਕਲਾਂ ਤੇ ਤਿੰਨ ਤਿੰਨ ਚੜ੍ਹ ਕੇ ਆਉਂਦੇ, ਨਹੀਂ, ਆਪਾਂ ਉਸੇ ਤਰ੍ਹਾਂ ਸਵਾਰੀ ਕਰੋ ਜੋ ਸਰਕਾਰ ਨੇ ਕਾਨੂੰਨ ਬਣਾਇਆ ਹੈ, ਤੇ ਆਪਣੇ ਹੈਲਮੇਟ ਵਗੈਰਾ ਲਗਾ ਕੇ ਆਓ, ਪੱਗਾਂ ਬੰਨ੍ਹ ਕੇ ਆਓ। ਤੇ ਇਹ ਗੁਰੂ ਧਾਮ ਦੀ ਯਾਤਰਾ ਹੈ, ਇਹ ਬੜੇ ਸੱਚੇ ਤੇ ਅੱਛੇ ਦਿਲ ਨਾਲ ਇਹ ਯਾਤਰਾ ਕਰੋ। ਭਗਤੀ ਸ਼ਕਤੀ ਇੱਥੇ ਬਹੁਤ ਹੈਗੀ ਆ, ਆਪ ਜੀ ਦੇਖੋਗੇ, ਮਹਿਸੂਸ ਕਰੋਗੇ।
ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਕਵਾੜ ਜਿਹੜੇ ਅੱਜ ਖੁੱਲ੍ਹ ਚੁੱਕੇ ਹਨ। ਲੰਮੇ ਸਮੇਂ ਤੋਂ ਸੰਗਤਾਂ ਇੰਤਜ਼ਾਰ ਕਰਦੀਆਂ ਹਨ, ਕਿਉਂਕਿ ਥੋੜ੍ਹੇ ਸਮੇਂ ਵਾਸਤੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਖੁੱਲ੍ਹਦੀ ਹੈ ਔਰ ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਦੇ ਵਿੱਚ ਹੁੰਦਾ ਹੈ, ਕਿਉਂਕਿ ਦੂਰ ਦੁਰਾਡੇ ਤੋਂ ਸੰਗਤਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਨਤਮਸਤਕ ਹੋਣ ਵਾਸਤੇ ਆਉਂਦੀਆਂ ਹਨ ਔਰ ਸੰਗਤਾਂ ਨੂੰ ਚਾਅ ਜਿਹੜਾ ਇੰਨਾ ਕੁ ਹੁੰਦਾ ਹੈ, ਚਾਹੇ ਉਹ ਬਰਫ਼ ਹੋਵੇ, ਚਾਹੇ ਮੀਂਹ ਪੈ ਰਿਹਾ ਹੋਵੇ, ਸੰਗਤਾਂ ਕਿਸੇ ਵੀ ਗੱਲ ਦੀ ਜਿਹੜੀ ਪਰਵਾਹ ਨਹੀਂ ਕਰਦੀਆਂ ਹਨ। ਸਾਡੇ ਨਾਲ ਇੱਥੋਂ ਦੇ ਮੈਨੇਜਰ ਸਾਹਿਬ ਹਨ ਸਰਦਾਰ ਗੁਰਨਾਮ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਕਿਸ ਤਰ੍ਹਾਂ ਦਾ ਪੂਰਾ ਅੱਜ ਰੁਝਾਵਾਂ ਰਿਹਾ ਔਰ ਅੱਜ ਮਹਾਰਾਜ ਦੇ ਪਾਵਨ ਪਵਿੱਤਰ ਸਥਾਨ ਜਿਹੜਾ ਹੇਮਕੁੰਟ ਸਾਹਿਬ ਹੈ, ਉਹਦੇ ਕਵਾੜ ਖੁੱਲ੍ਹ ਗਏ ਹਨ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਮੈਨੇਜਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਅੱਜ ਸਾਡੇ ਕੋਲ ਇੱਥੇ ਟੀਮ ਪਹੁੰਚੀ ਹੈ ਅਨਮਿਊਟ ਦੀ, ਤੇ ਇਹ ਸਰਦਾਰ ਬਲਰਾਜ ਸਿੰਘ ਜੀ, ਇਹ ਕਾਫੀ ਸਮਾਂ ਇੱਥੇ ਪਹਿਲਾਂ ਵੀ ਸੇਵਾ ਕਰਕੇ ਗਏ ਹੈ। ਇਹਨਾਂ ਨੂੰ ਸਾਰਾ ਪਤਾ ਹੀ ਹੈ, ਅੱਜ 2025 ਦੀ ਯਾਤਰਾ ਜਿਹੜੀ ਹੈ ਹੇਮਕੁੰਟ ਸਾਹਿਬ ਦੀ ਆਰੰਭ ਹੋ ਚੁੱਕੀ ਹੈ।
ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋ ਗਿਆ ਹੈ ਅਤੇ ਇਸ ਟਾਈਮ ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਹਨ। ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਕਰਾਂਗੇ ਕਿ ਇਸ ਵਾਰੀ ਇੱਕ ਅਲੱਗ ਹੀ ਤਰ੍ਹਾਂ ਦਾ ਇੱਥੇ ਨਜ਼ਾਰਾ ਦੇਖਣ ਨੂੰ ਹੈ, ਕਿਉਂਕਿ ਬਰਫ਼ ਘੱਟ ਹੈ ਥੋੜੀ। ਕਈ ਸੰਗਤਾਂ ਬਰਫ਼ ਦੇਖ ਕੇ ਬੜੀ ਖੁਸ਼ ਹੁੰਦੀ ਹੈ, ਪਰ ਇਸ ਵਾਰੀ ਥੋੜੀ ਘੱਟ ਹੈ। ਬਹੁਤ ਜਲਦੀ ਹੀ ਹੇਮਕੁੰਟ ਸਾਹਿਬ ਦੀ ਜਿਹੜੇ ਘੋੜੇ ਆਉਂਦੇ ਆ, ਉਹ ਘੋੜੇ ਵੀ ਆਉਣੇ ਸ਼ੁਰੂ ਹੋ ਜਾਣੇ ਆ। ਅਜੇ ਤਾਂ ਥੋੜਾ ਟਾਈਮ ਲੱਗੇਗਾ। ਸਾਧ ਸੰਗਤ ਜੀ, ਇਹ ਕਵਾਂਗੇ ਆਪ ਜੀ ਨੂੰ, ਚਰਨਾਂ 'ਚ ਬੇਨਤੀ ਕਰਾਂਗੇ ਕਿ ਅਜੇ ਥੋੜੇ ਜਿਹੇ ਜਿਹੜੇ ਜ਼ਿਆਦਾ ਬਜ਼ੁਰਗ ਹੈ ਨਾ, ਉਹ ਥੋੜਾ ਜਿਹਾ ਆਉਣ ਤੋਂ ਗੁਰੇਜ਼ ਕਰਨ। ਜਿਸ ਦਿਨ ਤੱਕ ਉੱਪਰ ਤੱਕ ਘੋੜਾ ਆ ਜਾਵੇਗਾ, ਆਪ ਜੀ ਆ ਸਕਦੇ ਹੋ। ਤੇ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਧਾਮ ਤੱਕ ਸਾਰੇ ਪ੍ਰਬੰਧ ਬਹੁਤ ਅੱਛੇ ਹਨ ਰਹਿਣ ਦੇ ਤੇ ਲੰਗਰ ਪਾਣੀ ਦੇ। ਹਰ ਜਗ੍ਹਾ ਤੇ ਇੱਕ ਬਹੁਤ ਯੋਗ ਡਾਕਟਰਾਂ ਦੀ ਟੀਮ ਲਾਈ ਹੋਈ ਹੈ। ਆਪ ਜੀ ਹਰ ਜਗ੍ਹਾ ਆਪਣਾ ਚੈੱਕਅਪ ਵੀ ਕਰਾ ਸਕਦੇ ਹੋ ਤੇ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ। ਆਪ ਜੀ ਹੁੰਮ ਹੁਮਾ ਕੇ ਆਵੋ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰੋ। ਅੱਜ ਗੁਰੂ ਮਹਾਰਾਜ ਦੇ ਜਿਹੜੇ ਕਵਾੜ ਖੁੱਲਣੇ ਸੀ ਸੰਗਤਾਂ ਲਈ, ਉਹ ਖੁੱਲ ਚੁੱਕੇ ਹਨ ਤੇ ਸਾਡੇ ਟਰਸਟ ਦੇ ਜਿਹੜੇ ਪ੍ਰਧਾਨ ਸਾਹਿਬ ਹਨ ਸਰਦਾਰ ਨਰਿੰਦਰਜੀਤ ਸਿੰਘ ਜੀ ਬਿੰਦਰਾ, ਮੈਂ ਤਾਂ ਇਹ ਕਹਾਂਗਾ ਥੋੜਾ ਜਿਹਾ ਮੌਸਮ ਇਸ ਤਰ੍ਹਾਂ ਦਾ ਹੋਣ ਕਰਕੇ ਅਜੇ ਉਹ ਰਸਤੇ 'ਚ ਹੈ, ਪਹੁੰਚ ਨਹੀਂ ਸਕੇ ਅਜੇ ਤੱਕ, ਉਹ ਵੀ ਪਹੁੰਚ ਰਹੇ ਹਨ। ਤੇ ਜਿਹੜੀ ਇੱਥੇ ਫੌਜ ਸੇਵਾ ਕਰਦੀ ਹੈ, ਉਹਨਾਂ ਦੇ ਚੀਫ ਇੰਜੀਨੀਅਰ ਵੀ ਪਹੁੰਚੇ ਹੋਏ ਹਨ। ਤੇ ਅੱਜ ਬਹੁਤ ਸੰਗਤ ਦਾ ਆਪ ਜੀ ਨੇ ਦੇਖਿਆ, ਇੱਥੇ ਬਹੁਤ ਪਹੁੰਚੀ ਹੋਈ ਹੈ ਸੰਗਤ, ਬੜਾ ਉਤਸ਼ਾਹ ਹੈ ਤੇ ਉਤਸ਼ਾਹ ਆਪ ਜੀ ਨੂੰ ਦਿਖਾਈ ਰਹੇ ਹੈ। ਤੇ ਆਓ ਹੁੰਮ ਹੁਮਾ ਕੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨ ਸਾਹਿਬ, ਇੱਕ ਹੋਰ ਸੰਗਤਾਂ ਨੂੰ ਜਿਹੜਾ ਮੈਂ ਚਾਹੁੰਦਾ ਸੁਝਾਅ ਦੇ ਦਿਓ ਕਿ ਸੰਗਤਾਂ ਜਦੋਂ ਧਾਮ ਤੋਂ ਰਵਾਨਾ ਹੁੰਦੀਆਂ ਹਨ, ਇਸ ਦੇ ਬਾਰੇ ਸੰਗਤਾਂ ਕੀ ਕਰਦੀਆਂ ਹਨ ਕਿ ਬਜ਼ੁਰਗ ਜਿਹੜੇ ਹਨ ਉਹ ਵਡੇਰੀ ਉਮਰ ਵਾਲੇ ਹੁੰਦੇ ਹਨ, ਬੱਚੇ ਹੁੰਦੇ ਹਨ, ਉਹਨਾਂ ਦੇ ਲਈ ਕੀ ਮੈਸੇਜ ਹੈ?
ਦੇਖੋ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਇਹ ਜਿਹੜੀ ਯਾਤਰਾ ਹੈ, ਵੈਸੇ ਤਾਂ ਲੋਕੀ ਬਹੁਤ ਕਠਿਨ ਕਹਿੰਦੇ ਹਨ, ਪਰ ਇਹ ਅੰਮ੍ਰਿਤ ਕੁੰਡ ਸਰੋਵਰ ਹੈ। ਜਦੋਂ ਇਹਦੇ ਵਿੱਚ ਇਸ਼ਨਾਨ ਕਰ ਲੈਂਦੇ ਹਨ ਤੇ ਆਪਣੇ ਆਪ ਨੂੰ ਬੜਾ ਤਰੋ ਤਾਜ਼ਾ ਮਹਿਸੂਸ ਕਰਦੇ ਹਨ। ਉਹ ਕਹਿੰਦੇ ਬੜਾ ਆਨੰਦ ਆਇਆ ਇੱਥੇ ਦੀ ਯਾਤਰਾ ਕਰਕੇ। ਪਰ ਦੇਖੋ, ਆਪਾਂ ਆਪਣੇ ਸਰੀਰ ਨਾਲ ਧੱਕਾ ਵੀ ਨਹੀਂ ਕਰ ਸਕਦੇ। ਅਜੇ ਗਲੇਸ਼ੀਅਰ ਹੈਗਾ, ਛੋਟੇ ਬੱਚੇ ਅਤੇ ਜਿਹੜੇ ਬਜ਼ੁਰਗ ਹਨ ਥੋੜਾ ਆਉਣ ਤੋਂ ਗੁਰੇਜ਼ ਕਰਨ। ਜਿਸ ਦਿਨ ਇੱਥੇ ਆਪਣੇ ਘੋੜਾ ਖੱਚਰ ਜਾਂ ਕਾਂਡੀ ਦਾ ਇੰਤਜ਼ਾਮ ਪੂਰਾ ਵਧੀਆ ਹੋ ਜਾਏਗਾ, ਉਸ ਦਿਨ ਆ ਸਕਦੇ ਹਨ। ਤੇ ਨੌਜਵਾਨ ਆਉਣ, ਕੋਈ ਦਿੱਕਤ ਨਹੀਂ ਹੈ। ਅਜੇ ਜੁਲਾਈ ਅਗਸਤ ਬਹੁਤ ਅੱਛਾ ਇੱਥੇ ਨਜ਼ਾਰਾ ਬਣ ਜਾਂਦਾ, ਫੁੱਲ ਬਹੁਤ ਹੁੰਦੇ ਆ, ਫੁੱਲਾਂ ਦੀ ਪੂਰੀ ਘਾਟੀ ਹੈ। ਉਸ ਮਹੀਨੇ ਵੀ ਆਪ ਜੀ ਆ ਕੇ ਦਰਸ਼ਨ ਕਰ ਸਕਦੇ ਹੋ ਤੇ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਜੇ ਥੋੜਾ ਜਿਹਾ ਬਜ਼ੁਰਗਾਂ ਲਈ ਬੇਨਤੀ ਕਰਾਂਗੇ ਕਿ ਥੋੜਾ ਜਿਹਾ ਗੁਰੇਜ਼ ਕਰਨ।
ਮੈਨ ਸਾਹਿਬ, ਜਿਹੜੀ ਇੱਕ ਲਿਮਟ ਰੱਖੀ ਗਈ ਸੀਗੀ ਪਿਛਲੇ ਸਾਲਾਂ ਦੇ ਦੌਰਾਨ, ਉਹ ਲਿਮਟ ਇਸ ਵਾਰ ਵੀ ਬਰਕਰਾਰ ਹੈ ਜਾਂ ਸੰਗਤ ਰੈਗੂਲਰ ਜਿੰਨੀ ਆ ਸਕਦੀ ਹੈ ਆ ਸਕਦੀ ਹੈ ਜੀ?
ਸਾਧ ਸੰਗਤ ਜੀ, ਇਸ ਵਾਰੀ ਆਪ ਜੀ ਦੀ ਸਹੂਲੀਅਤ ਦੇ ਲਈ ਸਰਕਾਰ ਨੇ, ਉੱਤਰਾਖੰਡ ਸਰਕਾਰ ਨੇ ਜਿਹੜਾ ਰਜਿਸਟ੍ਰੇਸ਼ਨ ਦਾ ਰੱਖਿਆ ਹੋਇਆ, ਆਪ ਜੀ ਦੀ ਸਹੂਲੀਅਤ ਦੇ ਲਈ ਇਸੇ ਕਰਕੇ ਗੁਰਦੁਆਰਾ ਸ੍ਰੀ ਰਿਸ਼ੀਕੇਸ਼ ਸਾਹਿਬ ਇੱਕ ਰਜਿਸਟ੍ਰੇਸ਼ਨ ਦਾ ਕਾਊਂਟਰ ਲਾਇਆ ਹੋਇਆ। ਆਪ ਜੀ ਸਭ ਤੋਂ ਪਹਿਲਾਂ ਉੱਥੇ ਆ ਕੇ ਆਪਣਾ ਰਜਿਸਟ੍ਰੇਸ਼ਨ ਕਰਾਓ ਤੇ ਇਸ ਤਰ੍ਹਾਂ ਦੀ ਕੋਈ ਲਿਮਿਟ ਵੀ ਨਹੀਂ ਹੈ। ਪ੍ਰਸ਼ਾਸਨ ਬੜਾ ਸਹਿਯੋਗ ਕਰ ਰਹੀ ਹੈ ਤੇ ਆਪ ਆਪਣੀ ਗੱਡੀਆਂ ਮੋਟਰਾਂ ਤੇ ਜਿਹੜੇ ਹੈ ਬੜੇ ਸਾਵਧਾਨੀ ਨਾਲ ਆਉਣਾ ਹੈ। ਜਿਸ ਤਰ੍ਹਾਂ ਕਿ ਨੌਜਵਾਨ ਆਪਣੇ ਕਈ ਮੋਟਰਸਾਈਕਲਾਂ ਤੇ ਤਿੰਨ ਤਿੰਨ ਚੜ੍ਹ ਕੇ ਆਉਂਦੇ, ਨਹੀਂ, ਆਪਾਂ ਉਸੇ ਤਰ੍ਹਾਂ ਸਵਾਰੀ ਕਰੋ ਜੋ ਸਰਕਾਰ ਨੇ ਕਾਨੂੰਨ ਬਣਾਇਆ ਹੈ ਤੇ ਆਪਣੇ ਹੈਲਮੇਟ ਵਗੈਰਾ ਲਗਾ ਕੇ ਆਓ, ਪੱਗਾਂ ਬੰਨ੍ਹ ਕੇ ਆਓ। ਤੇ ਇਹ ਗੁਰੂ ਧਾਮ ਦੀ ਯਾਤਰਾ ਹੈ, ਇਹ ਬੜੇ ਸੱਚੇ ਤੇ ਅੱਛੇ ਦਿਲ ਨਾਲ ਇਹ ਯਾਤਰਾ ਕਰੋ। ਭਗਤੀ ਸ਼ਕਤੀ ਇੱਥੇ ਬਹੁਤ ਹੈਗੀ ਆ, ਆਪ ਜੀ ਦੇਖੋਗੇ, ਮਹਿਸੂਸ ਕਰੋਗੇ ਤੇ ਆਪ ਜੀ ਬੜੇ ਅੱਛੇ ਢੰਗ ਨਾਲ ਇਸ ਯਾਤਰਾ ਨੂੰ ਕਰੋ।
ਉੱਤਰਾਖੰਡ ਸਰਕਾਰ ਵੱਲੋਂ ਕੁਝ ਕੁ ਹਦਾਇਤਾਂ ਹਨ, ਜਿਵੇਂ ਕਿ ਸੰਗਤਾਂ ਜਦੋਂ ਥੱਲਿਓਂ ਰਵਾਨਾ ਹੁੰਦੀਆਂ ਹਨ, ਪਾਣੀ ਦੀਆਂ ਬੋਤਲਾਂ ਚਾਹੇ ਜਿਹੜੀਆਂ ਬਰਸਾਤੀਆਂ ਪਾ ਕੇ ਆਉਂਦੀਆਂ ਹਨ, ਕੁਝ ਬਰਸਾਤੀਆਂ ਰਸਤੇ 'ਚ ਛੱਡ ਜਾਂਦੇ ਹਨ ਜਾਂ ਪਾਣੀ ਦੀਆਂ ਬੋਤਲਾਂ ਡਸਟਬਿਨ 'ਚ ਨਹੀਂ ਪਾਉਂਦੇ, ਰਸਤੇ 'ਚ ਸੁੱਟ ਜਾਂਦੇ ਹਨ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਦੇਖੋ, ਗੁਰੂ ਧਾਮ ਦੀ ਯਾਤਰਾ ਹੈ, ਇਹਦੀ ਸਫਾਈ ਰੱਖਣਾ ਆਪਣਾ ਧਰਮ ਹੈ। ਸਿੱਖ ਧਰਮ ਦੇ ਵਿੱਚ ਸਭ ਤੋਂ ਵੱਧ ਇਹ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ। ਮੈਂ ਆਪ ਜੀ ਨੂੰ ਚਰਨਾਂ 'ਚ ਬੇਨਤੀ ਕਰਾਂਗਾ ਕਿ ਜਦ ਵੀ ਆਪ ਜੀ ਉੱਪਰ ਨੂੰ ਯਾਤਰਾ ਕਰਨ ਹੇਮਕੁੰਟ ਸਾਹਿਬ ਨੂੰ ਚੱਲਦੇ ਹੋ, ਗੋਬਿੰਦ ਘਾਟ ਜਾਂ ਗੋਬਿੰਦ ਧਾਮ ਤੋਂ, ਰਸਤੇ ਦੇ ਵਿੱਚ ਕਿਤੇ ਵੀ ਆਪਾਂ ਬੋਤਲ ਇਸ ਤਰ੍ਹਾਂ ਨਹੀਂ ਸਿੱਟਣੀ, ਕੋਈ ਬਿਸਕਟ ਦਾ ਰੈਪਰ ਨਹੀਂ ਸਿੱਟਣਾ, ਕਿਉਂਕਿ ਥਾਂ ਥਾਂ ਤੇ ਡਸਟਬਿਨ ਲਗਾਏ ਗਏ ਹਨ। ਪਾਣੀ ਦੀ ਵਿਵਸਥਾ ਇੱਥੇ ਦੀ ਸਰਕਾਰ ਨੇ, ਜਲ ਵਿਭਾਗ ਨੇ ਪੂਰੀ ਕੀਤੀ ਹੋਈ ਹੈ ਤੇ ਆਪਾਂ ਉੱਥੇ ਵੀ ਪਾਣੀ ਆਪਣੀ ਭਰ ਸਕਦੇ ਹਾਂ, ਪੀ ਸਕਦੇ ਹਾਂ। ਸਵੱਛ ਪਾਣੀ ਹੈ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਤੇ ਆਪਾਂ ਥੋੜਾ ਕਚਰਾ ਇੱਧਰ ਉੱਧਰ ਫੈਲਾਉਣ ਤੇ ਗੁਰੇਜ਼ ਕਰੋ। ਤੇ ਇਹ ਜਿਹੜਾ ਉੱਤਰਾਖੰਡ ਹੈ, ਇਹ ਸਾਰੀ ਯਾਤਰਾਵਾਂ ਪਲਾਸਟਿਕ ਮੁਕਤ ਸਰਕਾਰ ਨੇ ਕਿਹਾ ਹੋਇਆ ਹੈ, ਪਰ ਫਿਰ ਵੀ ਜੇ ਤੁਸੀਂ ਛੋਟਾ ਮੋਟਾ ਕੋਈ ਸਮਾਨ, ਥੈਲੀ, ਪੋਲੀਥੀਨ ਹੈਗੀ ਹੈ, ਉਹ ਡਸਟਬਿਨ ਵਿੱਚ ਹੀ ਪਾਓ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਦੇ ਮੈਨੇਜਰ ਸਾਹਿਬ ਵੱਲੋਂ ਕੁਝ ਸੁਝਾਅ ਜਿਹੜੇ ਸੰਗਤਾਂ ਨੂੰ ਦਿੱਤੇ ਗਏ ਹਨ। ਸਾਡੇ ਨਾਲ ਇੱਥੋਂ ਦੇ ਸਿੰਘ ਸਾਹਿਬ ਗਿਆਨੀ ਮਲਾਪ ਸਿੰਘ ਜੀ ਹਨ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਅੱਜ ਯਾਤਰਾ ਦੀ ਜਿਹੜੀ ਆਰੰਭਤਾ ਹੋ ਚੁੱਕੀ ਹੈ, ਸਿੰਘ ਸਾਹਿਬ ਜੀ, ਪਹਿਲਾਂ ਤੇ ਬਹੁਤ ਵਧਾਈ ਦੇ ਪਾਤਰ ਹੋ, ਜਿਹੜੀ ਯਾਤਰਾ ਆਰੰਭਤਾ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ 2025 ਦੀ ਜਿਹੜੀ ਯਾਤਰਾ ਹੈ, ਉਹ ਆਰੰਭ ਹੋ ਗਈ ਹੈ। ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਨਿੱਜ ਸਥਾਨਾਂ ਤੋਂ ਪ੍ਰਕਾਸ਼ ਸਥਾਨਾਂ ਤੇ ਮਹਾਰਾਜ ਜੀ ਬਿਰਾਜਮਾਨ ਹੋ ਗਏ ਹਨ ਤੇ ਅਰਦਾਸ ਬੇਨਤੀ ਤੇ ਮੁੱਖ ਵਾਕ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਤੇ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਬਹੁਤ ਬਹੁਤ ਵਧਾਈਆਂ। ਤੇ ਦੂਸਰੀ ਬੇਨਤੀ ਹੈ, ਕਿਉਂਕਿ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਪਾਵਨ ਪਵਿੱਤਰ ਪੂਰਬਲੇ ਜਨਮ ਦਾ ਤਪ ਅਸਥਾਨ ਹੈ।
ਇਸ ਬਾਰੇ ਮਹਾਰਾਜ ਜੀ ਨੇ ਬਚਿੱਤਰ ਨਾਟਕ ਦੇ 6ਵੇਂ ਅਧਿਆਇ ਵਿੱਚ ਦੱਸਿਆ ਹੈ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਮਹਾਰਾਜ ਜੀ ਨੇ ਦੱਸਿਆ ਕਿ ਜਿੱਥੇ ਹੇਮਕੁੰਟ ਨਾਂ ਦਾ ਪਰਬਤ ਹੈ, ਉਹਦੇ ਚਾਰ ਚੁਫੇਰੇ ਸੱਤ ਚੋਟੀਆਂ ਸੁਭਾਇਮਾਨ ਹਨ। ਉੱਥੇ ਬੈਠ ਕਰਕੇ ਅਸੀਂ ਬਹੁਤ ਲੰਮਾ ਸਮਾਂ ਤਪ ਕੀਤਾ, ਸਾਡੀ ਸੁਰਤ ਪਰਮੇਸ਼ਰ ਨਾਲ ਜੁੜੀ। ਫਿਰ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਸ ਮਾਤ ਲੋਕ ਤੇ ਭੇਜਣਾ ਕੀਤਾ ਤੇ ਇਹ ਨਾਲ ਬਚਨ ਕੀਤਾ ਕਿ ਧਰਮ ਚਲਾਵਣ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਆਪ ਸੰਤ ਧਰਮ, ਸੱਚਾ ਧਰਮ, ਖਾਲਸੇ ਪੰਥ ਦੀ ਸਾਜਨਾ ਕਰੋ। ਸੋ ਸੰਗਤਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ, ਭਾਈ ਗੁਰਮੁਖੋ ਪਿਆਰਿਓ, ਬਹੁਤ ਸਥਾਨ ਹਨ ਯਾਤਰਾ ਵਾਸਤੇ, ਸਾਰੇ ਸਥਾਨਾਂ ਤੇ ਆਪਾਂ ਨੂੰ ਜਾਣਾ ਚਾਹੀਦਾ ਹੈ। ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਭਾਵੇਂ ਉਹ ਆਪਣੇ ਪਿੰਡ ਵਿੱਚ, ਸ਼ਹਿਰ ਵਿੱਚ, ਮੁਹੱਲੇ ਵਿੱਚ ਹੀ ਕੋਈ ਸਥਾਨ ਹੈ, ਤੇ ਉੱਥੇ ਵੀ ਜਾਣਾ ਚਾਹੀਦਾ। ਪਰ ਜਦੋਂ ਆਪਾਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਵਾਸਤੇ ਆਉਣੇ ਹਾਂ, ਪੈਦਲ ਚੱਲਦੇ ਹਾਂ, ਰਸਤੇ ਵਿੱਚ ਸੰਗਤਾਂ ਸਿਮਰਨ ਕਰਦੀਆਂ ਹਨ, ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਤੇ ਇੱਥੇ ਆਓ, ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚੋ, ਪਰ ਦਾਤ ਮੰਗੋ, ਨਾਮ ਦੀ ਦਾਤ, ਸਿਮਰਨ ਦੀ ਦਾਤ, ਚੰਗੇ ਜੀਵਨ ਦੀ ਦਾਤ ਤੇ ਅੰਮ੍ਰਿਤ ਦੀ ਦਾਤ ਮੰਗ ਕੇ ਜਾਓ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ, ਅਸੀਂ ਵਿਛੜ ਗਏ ਆਪਦੇ ਚਰਨਾਂ ਨਾਲੋਂ, ਤੇ ਸਾਨੂੰ ਚਰਨਾਂ ਨਾਲ ਜੋੜੋ, ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰੋ, ਸਾਨੂੰ ਗੁਰਮੁਖਾਂ ਵਾਲਾ ਜੀਵਨ ਬਖਸ਼ਿਸ਼ ਕਰੋ। ਆਪਣੀ ਯਾਤਰਾ ਮਹਾਰਾਜ ਜੀ ਸਫਲ ਕਰਨਗੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਗੁਰੂ ਸਾਹਿਬ ਮਹਾਰਾਜ ਯਾਤਰਾ ਸਫਲ ਕਰਨ। ਤੇ ਜਿਹੜਾ ਆਪ ਜੀ ਦਾ ਚੈਨਲ ਹੈ ਅਨਮਿਊਟ, ਤੇ ਇਹ ਸਾਰੀ ਕਵਰੇਜ ਜਿਹਨੇ ਇਹਨੇ ਕੀਤੀ, ਅਸੀਂ ਦੇਖਿਆ ਵੀ ਹੈ ਰਿਸ਼ੀਕੇਸ਼ ਤੋਂ ਹੀ, ਗੁਰਦੁਆਰਾ ਸਾਹਿਬ ਤੋਂ ਸਾਰਾ ਇਹ ਪ੍ਰੋਗਰਾਮ ਤੁਸੀਂ ਕਵਰ ਕੀਤਾ ਹੈ, ਇੱਥੇ ਵੀ ਪਹੁੰਚੇ ਹੋ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਜਾਂ ਮੀਡੀਆ ਰਾਹੀਂ ਸੰਗਤਾਂ ਜ਼ਿਆਦਾ ਦੇਖਦੀਆਂ ਹਨ ਤੇ ਦੇਸਾਂ ਪ੍ਰਦੇਸਾਂ ਰਾਹੀਂ ਤੁਹਾਡੇ ਰਾਹੀਂ ਸੰਗਤਾਂ ਦਰਸ਼ਨ ਮੇਲੇ ਕਰ ਰਹੀਆਂ ਹਨ। ਤੇ ਸਾਰੀਆਂ ਸੰਗਤਾਂ ਨੂੰ ਵਧਾਈਆਂ ਤੇ ਆਪ ਜੀ ਨੂੰ ਵੀ ਵਧਾਈਆਂ। ਮਹਾਰਾਜ ਜੀ ਤੁਹਾਡੇ ਤੋਂ ਵੀ ਸੇਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੁਸੀਂ ਦੇਖ ਸਕਦੇ ਸਨ, ਇਹ ਹਨ ਸਿੰਘ ਸਾਹਿਬ ਗਿਆਨੀ ਮਿਲਾਪ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵਧੀਆ ਸੁਝਾਅ ਸੰਗਤਾਂ ਨੂੰ ਦਿੱਤੇ ਹਨ ਔਰ ਅੱਜ 25 ਮਈ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਕਵਾੜ ਜਿਹੜੇ ਖੁੱਲ੍ਹ ਗਏ ਹਨ। ਕੈਮਰਾਮੈਨ ਅਮਨਪ੍ਰੀਤ ਦੇ ਨਾਲ the unmute TV, Balraj Singh.